ਬਣ ਗਈ ਚਾਹ?
ਹਾਂਜੀ ਬਣ ਵੀ ਗਈ ਤੇ ਕੱਪਾਂ 'ਚ ਪੈ ਵੀ ਗਈ।
ਤੇ ਦੱਸੋ ਫਿਰ ਕਾਹਦੀ ਖੁਸ਼ੀ ਚ ਹੈ?
ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਮੰਨਤ ਤੁਹਾਡੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੇ ਅੱਜ ਮਨ ਨਵ ਦਾ ਰਿਜ਼ਲਟ ਆਇਆ ਪਹਿਲਾਂ ਮੰਨਤ ਦਾ ਆਇਆ ਸੀ ਤੇ ਇਹ ਪਾਸ ਹੋ ਗਈ ਦੱਸਿਆ ਸੀ ਤੁਹਾਨੂੰ ਤੇ ਅੱਜ ਨਵ ਦਾ ਰਿਜ਼ਲਟ ਆਇਆ ਹੈ। ਬਹੁਤ ਵਧੀਆ ਮਾਰਕਸ ਲਏ ਇਹਨੇ ਕਿੰਨੇ ਲਏ? 93.3 ਹਾਂ।
ਤੇ ਮੰਨਤ ਦੇ 92.3 ਤੇ ਅੱਗੇ ਲੰਘ ਗਈ ਇੱਥੋਂ ਆਸ ਨਹੀਂ ਹੈਗੀ ਪਰ ਬਹੁਤ ਵਧੀਆ।
ਐਰਕਾ ਇਹ ਤੋਂ ਅੱਗੇ ਵੱਧ ਗਈ ਹਾਂ ਕਿਉਂਕਿ ਅਸੀਂ ਇੰਨਾ ਮਤਲਬ ਕਿ ਇਹਦੇ ਵੱਲ ਧਿਆਨ ਹੀ ਘੱਟ ਦੇਈਦਾ ਸੀ ਮਤਲਬ ਇਹਨੂੰ ਪੜ੍ਹਦੀ ਨੂੰ ਘੱਟ ਵੇਖਿਆ ਸੀ। ਪੜ੍ਹਦੀ ਹੈਗੀ ਆ ਪਰ ਜਿੱਦਾਂ ਮੰਨਤ ਦਾ ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੁੰਦਾ ਨਾ ਮੰਨਤ ਬਹਿ ਕੇ ਪੜ੍ਹਦੀ ਰਹਿੰਦੀ ਹੁੰਦੀ ਸੀ ਪੜ੍ਹਦੀ ਇਹਨੇ ਤੁਰੀ ਫਿਰੀ ਨੇ ਕਿਤਾਬ ਲੈ ਕੇ ਜਾਂ ਚੌਕ ਲੈ ਲੈਣਾ ਗੇਟ ਤੇ ਲਿਖ ਲੈਣਾ ਦਰਵਾਜ਼ਿਆਂ ਤੇ ਲਿਖ ਲੈਣਾ ਤੇ ਇਦਾਂ ਇਹਨੇ ਲਿਖਦੀ ਰਹਿਣਾ ਲਿਖਦੀ ਰਹਿਣਾ।
ਅਸਲ 'ਚ ਜਿੰਨੀਆਂ ਕੰਧਾਂ ਖਰਾਬ ਹੋਈਆਂ ਨਵ ਨੇ ਕੀਤੀਆਂ।
ਹਾਂ ਲਿਖ ਲਿਖ ਕੇ ਪੜ੍ਹਨਾ ਇਹਨੇ ਤੇ ਇਹਨੂੰ ਘਰ ਆਖਣਾ ਵੀ ਤੂੰ ਪੜ੍ਹਦੀ ਨਹੀਂ ਆ ਤੇਰੇ ਮਾਰਕਸ ਨਹੀਂ ਚੰਗੇ ਹੋਣੇ ਤੇ ਜਦੋਂ ਇਹਨੇ ਟੈਸਟ ਕਰਨਾ ਟੈਸਟ ਘਰ ਲਿਆ ਕੇ ਦੱਸਣਾ ਟੈਸਟ 'ਚ ਫੁੱਲ ਮਾਰਕਸ ਹੋਣੇ ਆ। ਤੇ ਬਸ ਇਹੋ ਹੀ ਵੀ ਖਰੇ ਘੱਟ ਪੜ੍ਹਦੀ ਆ ਕਿਉਂਕਿ ਇਹਨੂੰ ਪੜ੍ਹਦੀ ਨੂੰ ਘੱਟ ਵੇਖੀਦਾ ਸੀ ਤੇ ਪਰ ਐਰਕਾ ਇਹ ਨੰਬਰ ਲੈ ਗਈ ਮੰਨਤ ਨਾਲ ਵੀ ਨੰਬਰ ਲੈ ਗਈ ਆ।
ਨਵ ਸਾਰੇ ਆਂਦੇ ਕੁੜੀ ਨਾ ਗੱਲ ਘੱਟ ਕਰਦੀ ਹੈ।
ਹੁਣ ਦੱਸ।
ਸਤਿ ਸ਼੍ਰੀ ਅਕਾਲ ਬਾਈ ਨੂੰ।
ਚੱਲ ਆ ਫੜ ਡੱਬਾ ਫਿਰ ਚੱਲੀਏ ਬਾਹਰ।
ਚਲੋ ਫਿਰ ਬਾਹਰ ਵੇਟ ਕਰਨ ਦੇ ਆ।
ਮੈਂ ਇਹ ਨਾ ਆਖਿਆ ਵੀ ਮੰਨਤ ਵਾਰੀ ਮਠਿਆਈ ਵੰਡਦੀ ਆ ਤੇ ਮੇਰੇ ਵਾਰੀ ਨਹੀਂ ਵੰਡੀ। ਤੇ ਅਸੀਂ ਨਵ ਨੂੰ ਵੀ ਨਹੀਂ ਪਿੱਛੇ ਰਹਿਣ ਦੇਣਾ।
ਬੰਦ ਨਹੀਂ ਹੋਈ ਪੱਪੂ ਜੀ ਬੰਦ ਨਹੀਂ ਹੋਈ ਮੈਂ ਕਿਹਾ ਮੈਂ ਕਿਹਾ ਤਾਂ ਵਿਚਾਰੀ ਨਾ ਦਾ ਧੱਕਾ ਹੋ ਜਾਂਦਾ ਹਨਾ
ਉਹ ਟੇਬਲ। ਟੇਬਲ ਚਾਹੀਦਾ ਸੀ ਮੰਨਤ ਦਾ ਟੇਬਲ ਤੁਹਾਨੂੰ ਬਹੁਤੀਆਂ ਜੀ ਵਧਾਈਆਂ ਬਣਦੀਆਂ ਰਹਿਣ ਤੇ ਤੁਹਾਡਾ ਮੂੰਹ ਮਿੱਠਾ ਕਰਾਉਂਦੇ
ਆਹੋ
ਹੈ
ਰਹੀਏ
ਮੈਨੂੰ ਇਹ ਦੱਸੋ ਇਹ ਬੜੇ ਜਨਮ ਦਿਨ ਤੋਂ ਹੀ ਲਾਗੇ ਲਾਗੇ ਜੇ ਰੱਖੇ ਕੀ ਚੱਕਰ ਵਾਏ
ਮੈਂ ਕਹਿੰਦੀ ਵਧਾਈਆਂ ਬਣਦੀਆਂ ਰਹਿਣ ਤੁਹਾਡਾ ਮੂੰਹ ਮਿੱਠਾ ਕਰਾਉਂਦੇ ਰਹੀਏ ਐਰਕਾ ਨਵ ਪਾਸ ਹੋਈ ਆ
ਭਰਾਵਾ ਪਾਸ ਹੋਈ ਆ ਉਹ 10ਵੀਂ ਜਮਾਤ ਚੋਂ
ਅੱਛਾ ਅੱਛਾ ਅੱਛਾ
ਪਾਸ ਹੋਈ ਆ ਭਰਾ।
ਉਹ ਹੋਈ ਨਹੀਂ ਅੱਠਵੀਂ ਚੋਂ।
8ਵੀਂ ਜਮਾਤ ਚੋਂ।
ਅੱਠਵੀਂ ਚ।
ਚਲੋ ਚਲੋ ਬਹੁਤ ਬਹੁਤ ਵਧਾਈਆਂ ਵੀ ਬਹੁਤ ਬਹੁਤ ਵਧਾਈਆਂ ਲਿਆ ਦੇ
ਅੱਠਵੀਂ ਵਧਾਈ ਦੇ ਦੋ ਸਾਹਿਬਜੀਤ
ਉਹ ਤੇ ਪੁੱਛ ਲਓ ਕਿੰਨੇ ਪਰਸੈਂਟ ਨੰਬਰ ਆਇਆ।
ਕਿੰਨੇ ਉਹ ਓਹੋ
ਉਹ ਲੈ ਤੁਹਾਡੀਆਂ ਸਾਹਮਣੇ
ਸ਼ੇਰੀ ਆਂਦਾ ਸਵੇਰੇ ਮੈਨੂੰ ਸ਼ੇਰੀ ਆਂਦਾ ਨਾਮ ਦੇ ਨਾ
ਓਏ ਉਹ ਤਾਂ 90 93 ਕਿੰਨੇ ਹੁੰਦੇ ਆ?
ਤੇਰੇ ਹੁੰਦੇ
ਹਾਂ 93 ਠੀਕ ਆ
ਪਹਿਲਾਂ ਹਿਸਾਬ ਲਾਉਣ
ਗੱਲ ਤੇ ਸੁਣੋ ਇੱਕ ਮਿੰਟ ਤੁਹਾਨੂੰ
90
90 ਤੇ 3 93
ਹਾਸੇ ਵਾਲੀ ਵੀਰ ਜੀ ਗੱਲ ਦੱਸਦੀ ਆ। ਸਵੇਰੇ ਨਾ ਮੈਂ ਆਈ ਨਾ ਜਦੋਂ ਵੀਡੀਓ ਬਣਾਉਣ ਸ਼ੇਰੀ ਆਂਦਾ ਨਾ ਦੀਦੀ ਨੇ ਨਾ 93% ਨੰਬਰ ਆਏ ਆ। ਮੈਂ ਕਿਹਾ ਚਲ ਵਧਾਈ ਹੋਵੇ। ਕਹਿੰਦਾ ਪੜ੍ਹਦੀ ਪੁੜਦੀ ਤੇ ਹੈ ਨਹੀਂ ਪਾਸ ਪਤਾ ਨਹੀਂ ਇਹ ਕਿੱਦਾਂ ਹੋ ਜਾਂਦੀ ਹੈ। ਕਹਿੰਦਾ ਪੱਕੀ ਗੱਲ ਇਹਨੇ ਨਕਲ ਮਾਰੀ ਉਹ ਤੇਰੀ ਇੱਕ ਦਰ ਤੇ ਜੋ ਲੱਗ ਗਿਆ ਹੱਸਣ ਲੱਗੀ।
ਭਰਾਵਾ ਕੁੜੀਆਂ ਨਾ ਵੀ ਪੜ੍ਹਨੇ ਤਾਂ ਵੀ ਪਾਸ ਹੋ ਜਾਂਦੀਆਂ ਵਾ।
ਆਹੋ
ਨਹੀਂ ਮੈਂ ਅੱਗੇ ਗੱਲ ਕਰਨ ਦੀ ਆ ਮੈਂ ਅੱਗੇ ਹੀ ਗੱਲ ਕਰਦੀ ਅੰਦਰ ਵੀ ਇਹਦਾ ਨਾ ਪਤਾ ਨਹੀਂ ਲੱਗਦਾ ਮੰਨਣ ਦਾ ਹੁੰਦਾ ਸੀ ਵੀ ਉਹਨੇ ਦਿਨ ਰਾਤ ਪੜ੍ਹਦੀ ਰਹਿਣਾ।
ਪੰਗਾ ਮੁੰਡਿਆਂ ਦਾ ਪੈ
ਇਹ ਪੜ੍ਹਦੀ ਘੱਟ ਹੁੰਦੀ ਹੈ ਸਾਡੇ ਸਾਹਮਣੇ ਨਹੀਂ ਪੜ੍ਹਦੀ ਹੁੰਦੀ ਤੇ ਮੈਂ ਨਹੀਂ ਹੁੰਦੀ ਹਾਂ ਵੀ ਉਹਨੇ ਨੰਬਰ ਲੈ ਲੈਣੇ ਆ ਤੇ ਤੂੰ ਪਿੱਛੇ ਰਹਿ ਜਾਣਾ ਤੇ
ਨਹੀਂ ਨਹੀਂ ਹੁਣ
ਚੱਲ ਪੁੱਤ
ਇਹਨੇ ਪਰ ਜਦੋਂ ਪੜ੍ਹਨਾ ਨਾ ਕਦੀ ਗੇਟ ਤੇ ਲਿਖੀ ਜਾਣਾ ਅਸੀਂ ਮੈਂ ਗੁੱਸੇ ਹੋਣਾ ਮੈਂ ਕਿਹਾ ਗੇਟ ਤੇ ਕਿਉਂ ਲਿਖਦੀ ਆ ਖਰਾਬ ਹਨਾ ਕਿੱਦਾਂ ਲਿਖਿਆ ਹੁੰਦਾ ਗੇਟ ਤੇ?
ਆਹੋ ਇਹਦਾ ਕੀ ਹਾਲ ਬਣਾਇਆ ਹੁੰਦਾ ਗੇਟ ਦਾ? ਆਹੋ
ਨਹੀਂ ਏਦਾਂ ਸੋਨੂੰ ਵੀਰ ਦੀਆਂ ਦੋਨੇ ਕੁੜੀਆਂ ਬਹੁਤ ਜ਼ਿਆਦਾ ਇੰਟੈਲੀਜੈਂਟ
ਤੇ ਹੁਣ ਇਹ ਵਧੀਆ ਵੈਸੇ ਨੰਬਰ ਲਏ ਆ
ਸਾਡੇ ਸਾਰਿਆਂ ਵੱਲੋਂ ਤੈਨੂੰ ਮੁਬਾਰਕਾਂ। ਦਸਵੀਂ ਚੋਂ ਤੇਰੇ
1% ਨੰਬਰ ਵੇਲਾ ਵੱਧ ਲੈ ਗਈ ਉਹ।
ਆਹੋ
ਹੂੰ ਇਹਦੇ 92 ਸੀ।
93.3 ਦਸਵੀਂ ਦੇ ਵਿੱਚੋਂ ਤੇਰੇ 90
ਦਸਵੀਂ ਦੇ ਵਿੱਚ ਤੇਰੇ 101% ਆਉਣਗੇ।
ਚਾਚੀ ਆ ਜਾਓ ਤੁਸੀਂ ਵੀ।
ਮੈਂ 94.4 ਲੱਗਾ ਸੀ ਕਹਿਣ।
ਆਹੋ।
ਆ ਜਾਓ ਆ ਜਾਓ ਇੱਧਰੋਂ ਦੀ।
ਮੁੰਡਿਆਂ ਦਾ ਇਹ ਮੁੰਡੇ ਜੇ ਪੜ੍ਹਦੇ ਘੱਟ ਵਾ ਪਰ ਮੁੰਡੇ ਉਦਾਂ
ਨਹੀਂ ਆ ਪ੍ਰੀਤ ਚਾਹ ਫੜਾ ਦੇ ਸਾਰਿਆਂ ਨੂੰ।
ਇੰਟੈਲੀਜੈਂਟ ਇੰਟੈਲੀਜੈਂਟ ਜ਼ਿਆਦਾ ਹੁੰਦੇ ਆ।
ਗਾਂਹ ਵੱਧ ਜਾਂਦੇ ਇੰਟੈਲੀਜੈਂਟ ਹੁੰਦੇ ਸਹੀ ਗੱਲ ਆ ਹੂੰ
ਆ ਲਓ ਚਾਹ
ਹੂੰ
ਹੋਰ ਕੀ
ਹਨਾ ਸੋਨੂੰ ਉਹਦਾ ਵਾਕਿਆ ਮੰਨਣ ਵਾਲੀ ਗੱਲ ਮੁੰਡੇ ਚਲਾਕੀ
ਉਦਾਂ ਨਾ ਨਾ ਆਂਦੀ ਸੀ
ਮੰਨਣ ਵਾਲੀ ਗੱਲ ਆ,
ਜਿੱਡੇ ਨਹੀਂ ਹੁੰਦੇ ਹਨਾ?
ਕਹਿੰਦੀ ਉਹਦਾ ਬਰਥਡੇ ਵੀ ਮਨਾਤਾ ਉਹਦੀ ਪਾਰਟੀ ਵੀ ਕਰਦੀ ਤੇ ਮੈਂ ਕਿੱਥੇ ਰਹਿ ਗਈ
ਮੰਨਣ ਵਾਲੀ ਇਹ ਕਿਹੜਾ ਹਾਂ ਸਾਡਾ ਬਰਥਡੇ ਲਾਗੇ ਆਉਂਦਾ ਵੀ ਜਨਮ ਫਰਵਰੀ 'ਚ ਸ਼ੈਰੀ ਦਾ ਬਰਥਡੇ ਹੁੰਦਾ ਮਾਰਚ 'ਚ ਜੀਤਾਂ ਦਾ ਤੇ ਅਪ੍ਰੈਲ 'ਚ ਮੰਨਤ ਦਾ ਤੇ ਮਈ ਦੇ ਵਿੱਚ ਸਾਡੀ ਐਨੀਵਰਸਰੀ ਆ ਜਾਂਦੀ ਆ ਤੇ ਜੂਨ 'ਚ ਮੇਰਾ ਬਰਥਡੇ ਆ ਜਾਂਦਾ।
ਇਹਦਾ ਵਿਚਾਰੀ ਦਾ ਵੱਖਰਾ ਜਾਂਦਾ
ਤੇ ਉਹਦੀ ਨਵ ਜਿਹੜੀ ਆ ਨਾ ਪਲੈ-
ਬੜਾ ਕੰਮ ਸਾਰਾ ਕੰਮ ਬੜੀ ਪਲੈਨਿੰਗ ਨਾਲ ਚਲਾਇਆ ਹੈ
ਇਹ ਵੱਖਰੀ ਚ ਰਹਿੰਦੀ ਐ ਦਸਵੇਂ ਮਹੀਨੇ 'ਚ ਜਾ ਕੇ ਦਾ ਬੱਡੇ ਨਹੀਂ ਐਰਕਾ ਨਹੀਂ ਪਿੱਛੇ ਨੂੰ ਛੱਡਣਾ।
ਇਹ ਦਸਵੇਂ ਮਹੀਨੇ ਜਾ ਕੇ ਹੁੰਦੀ ਆ।
ਹਾਂ
ਐਰਕਾ ਇਹਦਾ ਬੱਡੇ ਮਨਾਉਣਾ ਮਨਾਉਣਾ ਜੋ ਮਰਜ਼ੀ ਹੋ ਜੇ।
ਮੈਂ ਕਿਹਾ ਰੱਖ ਲੱਗੀ ਯਾਰ ਕਹਿੰਦਾ ਬੜੇ ਧੱਕੇ ਨਾਲ ਖਿੱਚ ਕੇ ਗਾਂਹ ਕਰ ਲੈਣਾ
ਖਿੱਚ ਕੇ ਗਾ ਕਰ ਆਉਣਾ
ਐਰਕਾ ਬਣਾਉਣਾ ਬਣਾਉਣਾ ਐਰਕਾ ਬੱਡੇ ਮਨਾਉਣਾ ਹੀ ਮਨਾਉਣਾ।
ਹੂੰ ਓਏ ਤਾੜੀਆਂ।
ਉਹ ਤਾੜੀਆਂ ਮਾਰ ਲਿਆ ਹਲੇ।
ਮੈਂ ਤਾੜੀਆਂ ਮਾਰਨ ਡਿਆ ਜੇ
ਵੈਰੀ ਗੁੱਡ
ਉਹ ਬਰਥਡੇ ਦੇ ਨਾਂ ਤੋਂ ਡੈ ਪਿਆ
ਆਹੋ ਆ ਲਓ ਚਾਹ ਫੜੋ
ਵੇਖਾਂ ਉਹਦੇ ਮਾਂਜੇ ਦੇ ਵੱਡੇ ਹੀ ਆ
ਜਾ ਕੇ ਫੜੋ ਮੂੰਹ ਮਿੱਠਾ ਕਰੋ ਤੁਸੀਂ।
ਸ਼ੈਰੀ ਦੇ ਵੀ ਆਏ ਆ ਨੰਬਰ।
ਇਹ ਤੇਤੀਆਂ ਵਾਲਾ ਹੀ ਮੇਰੇ ਹਾਂ 53 ਆ ਗਏ।
ਨਹੀਂ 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 33 ਤੇ ਨਹੀਂ ਵਿਚਾਰੇ ਦੇ ਇਹਦੇ ਵੀ ਇਹ, ਕੀ 53 53% ਹੈਗੇ ਆ। 33 ਵਾਲਾ ਸਾਡਾ ਸਮਾਂ ਹੁੰਦਾ ਸੀ ਉਦੋਂ
ਵੈਰੀ ਗੁੱਡ
ਹਾਂ ਤੇਰੀ ਗੱਲ ਸਾਨੂੰ ਹੁੰਦਾ ਸੀ 33
ਹਨਾ ਅਸੀਂ 33 ਨੰਬਰ ਲੈ ਕੇ ਮਨਾਉਂਦੇ
ਤੇਤੀ ਆ ਗਏ ਪਾਸ
ਨੰਬਰ ਆ ਜਾਣ
ਆਹੋ ਉਹ ਸਮਾਂ ਸਾਡਾ ਹੀ
ਜਿੰਦਾਬਾਦ ਜਿੰਦਾਬਾਦ। ਹੋਰ
ਜੇ ਕਿਤੇ 32 ਨੰਬਰ ਉਹਨੇ ਫੇਲ ਦਾ ਫੇਲ ਹੋ ਜਾਣਾ ਨਾ ਸਾਰੇ ਸਾਰਾ ਪੇਪਰ ਦੋਨੇ ਚੈੱਕ ਕਰਨਾ। ਕਿਤੋਂ ਇੱਕ ਨੰਬਰ ਵਾਧੇ ਜੀ ਸਹੀ ਤੇ ਅਸੀਂ ਪਾਸ ਹੋ ਜਾਈਏ।
33 ਵਾਲਾ
ਮੈਂ ਨਾ ਪਲੱਸ ਟੂ ਦੇ ਵਿੱਚ ਜਦੋਂ ਪੜ੍ਹੇ ਵੀ ਇਦਾਂ ਹੀ ਆ
ਨਾ ਤਾਂ ਚੇਅਰ ਲੈ ਗਿਆ
ਆਂਟੀ ਆ ਜਾਓ ਜੀ ਆ ਜਾਓ
ਬਾਬੇ ਗਾੜੀ ਰੋਜ਼ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਲੰਘ ਕੇ ਜਾਈ ਆਈਦਾ ਸੀ ਨਾ।
ਚੇਅਰ ਕੁਰਸੀ ਲੈਣ ਗਈ
ਹੂੰ।
ਮਾਤਾ ਗੰਗਾ ਪੜ੍ਹਦੀ ਹੁੰਦੀ ਸੀ। ਰੋਜ਼ ਪ- ਪੇਪਰ ਪਾ ਕੇ ਅਰਦਾਸ ਕਰਨੀ ਮਤਲਬ ਮੱਥਾ ਟੇਕਣਾ ਬਾਬਾ 33 ਨੰਬਰ
33 ਨੰਬਰ 33 ਨੰਬਰ ਆਏ
ਬਾਬਾ 33 ਨੰਬਰ ਆ ਜਾਣ ਬਾਕੀ ਨਹੀਂ ਮੈਂ ਮੰਗਦੀ ਹੋਣੀ। ਪਾਸ ਕਰਦੀ ਤੇ ਵਾਕਈ ਪਾਸ ਹੀ ਕੀਤਾ ਮੈਨੂੰ 34 ਨੰਬਰ।
ਵਾਕਈ ਹਨਾ ਸਾਰੇ ਇਦਾਂ ਕਰਦੇ ਹੁੰਦੇ ਸੀ।
ਨਹੀਂ ਉਹ 33 ਨੰਬਰਾਂ ਤੱਕ ਹੈ ਟਾਰਗੇਟ ਹੁੰਦਾ ਸੀ
ਇੰਗਲਿਸ਼ ਦੇ ਵਿੱਚ ਉਹ ਵੀ।
ਤੇ ਅਰਦਾਸ ਵੀ ਇਹੋ ਹੀ ਕਰਦੇ ਹੁੰਦੇ ਵੀ 33 ਇਹ ਨਹੀਂ ਆਖਣਾ ਵੀ ਸਾਨੂੰ ਵੱਧ ਆ ਜਾਣ ਆਖਣਾ ਬਾਬਾ 33 ਨੰਬਰ ਹੀ ਆ ਜਾਣ।
ਆਹੋ
ਇਹ ਨਹੀਂ ਆਖਣਾ ਵੀ ਸਾਨੂੰ 50 ਆਏ 60 ਆਏ ਆਹੋ ਵਾਕਈ
ਆਪਣੇ ਆਪ ਤੇ ਯਕੀਨ ਵੀ ਤਾਂ ਹੁੰਦਾ ਕੀ ਹੁੰਦਾ ਸੀ ਨਾ।
ਮੈਨੂੰ ਆਸ ਨਹੀਂ ਹੈਗੀ ਪਰ ਬਾਬੇ ਨੇ ਉਹਦਾ ਪਾਸ ਕਰਾਤਾ।
ਸਹੀ ਆ
ਪਾਸ ਹੋਣਾ ਚਾਹੀਦਾ ਵਾ। ਪਰ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ।
ਪਰ ਅੱਜ ਕੱਲ ਨਹੀਂ ਜੀ ਪਾਸ ਨੂੰ ਹੈਗਾ ਅੱਜ ਕੱਲ ਦੇ
ਹੂੰ
ਅੱਜ ਅੱਜ ਕੱਲ ਅੱਜ ਕੱਲ ਪੜ੍ਹਾਈ ਨਹੀਂ ਰਹਿ ਗਈ ਬੋਝ ਹੋ ਗਿਆ ਵਾ।
95 ਤੱਕ ਹੂੰ
ਤੇ ਨਵ ਕਿੰਨੇ ਨੰਬਰ ਆਈ ਹੈ ਨੰਬਰ ਤੇ?
ਨੰਬ- ਨਾ ਵੀ ਨਾ 93% ਤੇ
ਮੈਨੂੰ ਪੰਜਾਬੀ ਚ ਦੱਸ।
ਆ ਪਸੰਦ ਪਸੰਦ ਦੇ ਜਾਂਦਾ ਤੇ ਹੁਣ ਕੰਮ ਚੱਲਣ ਲੱਗ
ਮੈਂ ਵੀ ਪੰਜਾਬੀ ਚ ਪੁੱਛਿਆ ਮੈਨੂੰ ਵੀ ਕਿਹੜਾ ਪਤਾ ਲੱਗਣ ਡਿਆ ਸੀ
93%
ਅੱਛਾ।
90 ਤੇ 3 93 ਆਹੋ।
93
ਇਹਦੇ ਆਏ ਨੰਬਰ 578 600 ਵਿੱਚੋਂ 578 ਨੰਬਰ ਆਏ ਇਹਦੇ।
ਕਿਹਦੇ
560 560 ਹਾਂ ਸੌਰੀ 560 ਨੰਬਰ 600 ਵਿੱਚੋਂ।
ਆਹੋ ਠੀਕ ਆ ਫੇਰ ਤੇ ਤਾੜੀਆਂ ਨੇ।
ਨਾ ਐ ਐਰਕਾ ਮੰਨਤ ਤੋਂ 10 ਨੰਬਰ ਉੱਤੇ ਖੜੇ ਮੰਨਦੇ ਆਏ ਸੀ 650 ਤੋਂ 600 ਹਾਂ। ਕੋਈ ਨਹੀਂ ਲਾਗੇ ਲੱਗ ਜੂਗਾ ਦੋਵਾਂ ਦੋਵਾਂ ਦਾ ਲਾਗੇ ਲਾਗੇ ਕੰਪੀਟੀਸ਼ਨ ਹੁੰਦਿਆ ਹੁਣ ਪਤਾ ਤੇ ਗਾਂਹ ਹੁਣ 10ਵੀਂ ਚ ਲੱਗੂ।
ਹੈ ਜੀ ਤਾੜੀਆਂ ਮਾਰ ਦੋ।
ਉਹਦਾ ਪਲੱਸ 2 ਚ ਪਤਾ ਲੱਗੂ ਤਾਂ ਉਹਦਾ ਫਿਰ ਦਸਵੀਂ 'ਚ ਪਤਾ ਲੱਗੂ
ਤੇ ਨਾਲੇ ਇੱਕ ਪੁੱਛਦੇ ਵੀ ਮੰਨਤ ਨੇ ਕੀ ਰੱਖਿਆ ਸਬਜੈਕਟ ਮੰਨਤ ਦੱਸ ਦੇ ਤੂੰ ਆਪੇ।
ਮੈਂ non medical
Non medical non medical subject ਰੱਖਿਆ ਇਹਨੇ।
ਤੇ ਵੇਖ ਲਓ ਮੈਂ ਇਹਨੂੰ ਕਹਿੰਦੀ ਰਹਿੰਦੀ ਆ ਟਿਊਸ਼ਨ ਰਖਾ ਲਾ ਕਹਿੰਦੀ ਲੋੜ ਹੀ ਨਹੀਂ
ਤੇ ਅਜੇ ਤੇ ਇਹੋ ਆਂਦੀ ਵੇਖੋ।
ਅਜੇ ਤਾਂ ਨਹੀਂ ਹੁਣ ਗਾਂਹ ਦਾ ਪਤਾ ਨਹੀਂ ਰੱਖਣੀ ਕਿ ਇਹ
ਇੱਕ ਕੰਮ ਕਰ ਗਿਆ ਅਸੀਂ ਸਾਰੇ ਜਾਣੇ ਇਹਦੇ ਕੋਲ ਟਿਊਸ਼ਨ ਰਖਾ ਲਈਏ ਆਪਣੀ।
ਚਾਹ ਫੜੋ ਆਪੋ ਆਪਣੀ ਹਾਏ ਚਾਹ ਫੜੋ ਆਪੋ ਆਪਣੀ
ਜਾ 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 ਮੁੰਡਾ ਚਾਹ
ਸਾਡੇ ਲਾਗੇ ਛਾਗੇ ਟਿਊਸ਼ਨ ਹੈ ਵੀ ਨਹੀਂ ਨਾ ਕੋਈ ਤੇ ਨਾ ਹੀ ਅਸੀਂ ਸ਼ੁਰੂ ਤੋਂ ਆਦਤ ਪਈ ਆ ਛੋਟੇ ਹੁੰਦੇ ਤੋਂ ਹੀ ਬੱਚੇ ਨੂੰ
ਆਹ ਫੜੋ
ਲੋੜ ਹੀ ਨਹੀਂ ਹੈਗੀ ਯਾਰ ਜਦੋਂ ਪੜ੍ਹਨ ਦੇ ਬੱਚੇ
ਛੋਟੇ ਹੁੰਦੇ ਤੋਂ ਨਰਸਰੀ ਤੋਂ ਲੈ ਕੇ ਨਾ ਕਦੀ ਨਹੀਂ ਟਿਊਸ਼ਨ ਰਖਾਈ ਇਹਨਾਂ ਦੀ।
ਮੈਨੂੰ ਪੜ੍ਹਾ ਸਕਦੀ ਆ? ਮੰਨਤ ਮੈਨੂੰ ਪੜ੍ਹਾ ਸਕਦੀ ਆ? ਮੈਨੂੰ ਸਿਰਫ ਅੰਗਰੇਜ਼ੀ ਸਿਖਾ ਦੇ ਬਾਕੀ ਕੋਈ ਗੱਲ ਨਹੀਂ।
ਪੜਾਉਣ ਦਾ ਟਾਈਮ ਨਹੀਂ ਹੈਗਾ ਕਹ ਪੜ੍ਹਾਉਣ ਦਾ ਟਾਈਮ ਨਹੀਂ ਹੈਗਾ।
ਤੇ ਮੇਰੇ ਕੋਲ ਆਪਣੇ ਬੜੇ ਆਈਡੀਆ ਉਹ ਮੈਂ ਤੈਨੂੰ ਆਪਣੇ ਆਈਡੀਆ ਦਿਆ ਕਰੂੰਗਾ।
ਪੜ੍ਹਾਈ ਦੇ।
ਨਹੀਂ ਮੇਰੇ ਕੋਲ ਹੋਰ ਦੁਨੀਆਦਾਰੀ ਦੇ ਆਈਡੀਆ ਬੜੇ ਆ।
ਅੱਛਾ
ਕੀ ਦਵਾਂ
ਕੋ ਨਾ ਕੋ ਕ੍ਰੀਏਟਿਵ ਕਰਦੇ ਰਹੀਦਾ। ਵੀ ਓਏ ਹਾਂ ਨਾ ਨਹੀਂ ਕਹਿਣ ਦੀ ਤੇ ਮੈਂ ਤੈਨੂੰ ਟੀਚਰ ਬਣਾਉਣ ਨੂੰ ਫਿਰਨ ਡਿਆ। ਹੈ
ਜ਼ਿੰਮੇਵਾਰੀ ਨੀ ਨਾ ਚੁੱਕਦੀ ਉਹ ਮੁੜ ਕੇ ਉਹਦਾ ਨਾਂ ਉਹਦਾ ਨਾ ਟਾਈਮ ਲੱਗੇ ਪੜ੍ਹਾਉਂਦਾ ਤੇ ਮੁੜ ਕੇ ਤੁਸੀਂ ਟਾਈਮ ਨਾਲ ਕਲਾਸ ਲਾ ਕੇ ਬਾਜੇ ਵੀ ਚਲੋ ਹੁਣ ਟੀਚਰ ਆ ਜੇ ਫਿਰ।
ਉਹਨੂੰ ਪਤਾ ਨਾ ਕਿ ਮੇਰਾ ਤੇ ਆਪਣਾ ਪੜ੍ਹਾਈ ਦਾ ਬੋਝ ਬਹੁਤ ਆ
ਇਹ ਤਾਂ ਹੈ ਰੱਖੀ ਗਈ ਚਾਰਾਂ ਨੇ ਟਿਊਸ਼ਨ ਚਾਰ ਚਾਰ ਕਿ ਦਿਨ ਸਾਡਾ ਚਾਅ ਲੱਭ ਗਿਆ
ਚਾਰ ਸਭ ਚੌਂ ਜਣਾਂ ਦਾ ਇੱਕ ਇੱਕ ਦਿਨ।
ਚਾਰ ਕੁ ਦਿਨ ਹੀ ਪੜ੍ਹੇ ਆ
ਇਹ ਟਾਈਮ ਹੀ ਹੁੰਦਾ ਵਾ ਪੜ੍ਹਨ ਦਾ ਉਹ ਟਾਈਮ ਦੇ ਨਾਲ ਜੇ ਪੜ੍ਹਾਈ ਹੋ ਗਈ ਹੋ ਗਈ ਤੇ ਬਾਅਦ ਚ ਗਾਂਹ ਜਾ ਕੇ ਨਹੀਂ ਹੁੰਦੀ
ਪੜ੍ਹਦਾ ਹਾਂਜੀ। ਹੂੰ
ਸਾਹਿਬ ਇੱਧਰ ਆ ਜਾਓ।
ਮੇਰ ਕੀ ਖਾਣ ਡਈ ਤੂੰ?
ਏ
ਮੇਰ
ਹਾਏ ਮੇਰੇ ਨੂੰ ਸਿਰ ਲਾ ਕੇ ਲਾਉਂਦੇ ਮਾਰਿਆ ਉਹਦਾ
ਪਤਾ ਮੈਂ ਪਾਉਂਦੀ
ਖਾ ਲਓ ਆ
ਚਲੋ।
ਚਲੋ।
ਚਲੋ ਬਸ।
ਚਲੋ
ਚਲੋ।
ਛੁੱਟੀ
ਛੁੱਟੀ ਰਹੋ ਹੁਣ ਤੇ ਬਾਕੀ ਬਹੁਤ ਬਹੁਤ ਵਧਾਈ ਦੋਵਾਂ ਭੈਣਾਂ ਨੂੰ।
ਦੋਵਾਂ ਭੈਣ
ਸਾਡੇ ਵੱਲੋਂ ਸਾਰੀ ਟੀਮ ਵੱਲੋਂ ਹਨਾ।
ਤੇ
ਅਹ ਪਤਾ ਕੀ ਸਾਡੀ ਸਲਾਹ ਸੀ ਵੀ ਵੇਸਣ ਦਾ ਡੱਬਾ ਲਿਆਈਏ ਪਰ ਫੇਰ ਸੋਚਿਆ ਵੀ ਫਿਰ ਨਾ ਆਪਣੇ ਮਨ 'ਚ ਇਹ ਨਾ ਆਏ ਵੀ ਮੰਨਤ ਵਾਰੀ ਬਰਫੀ ਦਾ ਲੈਣ ਦਾ ਏ। ਮੇਰੇ ਵਾਰੀ ਵੇਸਣ ਦਾ ਲੈਣ ਦਾ ਤਾਂ ਕਰਕੇ ਦੋਵਾਂ ਦਾ ਬਰਫੀ ਦਾ ਹੀ ਡੱਬਾ ਲਿਆਉਣਾ ਹੈ
ਤੇ
ਪਰ ਇਹਨਾਂ ਦੋਵਾਂ ਭੈਣਾਂ 'ਚ ਪਿਆਰ ਬਹੁਤ ਆ।
ਨਾਲੇ ਪਹਿਲੀ ਵਾਰੀ ਅਹ, ਮੰਨਤ ਤੇਰੇ ਤੋਂ ਅੱਗੇ ਲੰਘੀ ਹੈ ਨਾ ਇਹ?
ਹਾਂਜੀ।
ਜਿਉਂ ਦੀ ਪੜ੍ਹਾਈ ਕਰਨ ਡਈ ਹੈ ਪਹਿਲੀ ਵਾਰ ਅੱਗੇ ਲੰਘੀ ਹੈ ਹਾਂ 70 ਟੂ 80 ਵਿੱਚ ਹੁੰਦੀ।
ਇਹਦੀ ਵਿਚਾਰੀ ਦੀ 80% 8 ਵਾਲੀ ਲਾਈਨ ਚ ਹੁੰਦੀ ਹੁੰਦੀ ਹੈ ਨਾ? ਇੱਕ ਵਾਰੀ ਫਿਰ 90 ਚਾਹੀਦੀ ਤੇ
ਅੱਛਾ ਇਹ ਤੋਂ ਅੱਗੇ ਲੰਘ ਗਈ ਆ?
ਹਾਂ ਉਹ।
ਹਾਂ ਕਿਆ ਬਾਤ ਆ, ਫਿਰ ਤਾਂ ਮੈਂ ਇਹਨੂੰ ਟੀਚਰ ਬਣਾਉਣਾ ਆਪਣੀ ਨੂੰ ਹੈ?
ਉਹ ਉਹ ਬੋਲਦੀ ਘੱਟ ਵਾ ਟੀਚਰ ਬਣਨਾ ਨਹੀਂ ਉਹਨੇ।
ਉਹ ਸਾਇਲੈਂਟ ਟੀਚਰ ਆ
ਉਹਨੇ ਹੁਣੇ ਕੀ ਤੇ ਤੁਸੀਂ ਪੜਨਾ ਕੀ ਆ
ਸਾਇਲੈਂਟ ਟੀਚਰ ਆ ਉਹ।
ਸਾਇਲੈਂਟ ਟੀਚਰ
ਆ ਖਾਣਾ ਕਿਆ
ਮੈਂ ਤੇ ਅੱਗੇ ਕਹਿਣ ਡਈ ਸੀ ਮੈਨੂੰ ਤੇਰੀ ਵੀ ਦੀ ਫਿਕਰ ਲੱਗੀ ਰਹਿੰਦੀ ਹਾਏ ਇਹਨੇ ਸਹੁਰੇ ਕਿੱਦਾਂ ਘੱਲਣਾ ਵਾ?
ਮੱਛਰ ਵੀ
ਕਿੰਨਾ ਕੁ ਜਿਗਰਾ ਤੁਸੀਂ ਕਿੱਥੋਂ ਲਾਓਗੇ?
ਕਿਹਨੂੰ?
ਹਾਏ ਮੈਨੂੰ ਤੇ ਪਤਾ ਕੀ
ਇਹਨੂੰ ਸਹੁਰੇ ਘੱਲਣ ਦਾ।
ਚੱਲ ਤੂੰ ਥੋੜਾ ਜਿਹਾ ਉਮਰ ਦਾ ਨਹੀਂ ਲੱਗਦਾ ਵਾ
ਉਹ ਡੈ ਪੈਣਾ ਵਾ ਜੇ ਅੱਠਵੀਂ ਕਲਾਸ ਦੇ ਵਿੱਚ ਆ, ਕੋਈ ਗੱਲ
ਆਹਾ ਪੀਸ ਲਾ ਪਤਾ ਕੀ
ਨਹੀਂ ਡੈ ਵੀ ਅੱਗੇ ਨਾ ਥੋੜਾ ਥੋੜਾ
ਨਹੀਂ ਦਸਵੀਂ ਤੱਕ
ਮੈਂ ਤੇ ਇਹਨਾਂ ਨੂੰ ਕਹਿਣ ਡਈ ਕੋਈ ਨੀ ਕੋਈ ਘਰ ਜਵਾਈ ਲੱਭ ਲਾਂਗੇ।
ਨਾਲੇ ਨਾ ਜੇ ਨਾਲੇ ਪਤਾ ਕੀ ਹੁੰਦਾ ਏ? ਬੱਚੇ ਸਾਡੇ ਕੋਲ ਜੀ ਦਾ ਦਾਦੀ ਦੇ ਦਾਦੇ ਦੇ ਸਿਰ ਛੱਡ ਕੇ ਸ਼ੁਰੂ ਤੋਂ ਨਿਆਣੇ ਸਾਡੇ ਕੋਲ ਰਹੇ ਆ ਤੇ ਮੈਂ ਵੀ ਬਹੁਤ ਘੱਟ ਕਿਤੇ ਵਾਂਢੇ ਗਈ ਆ ਵੀ ਸਵੇਰ ਨੂੰ ਜਾਣਾ ਸ਼ਾਮਾਂ ਨੂੰ ਹੀ ਆ ਜਾਣਾ ਬੱਚਿਆਂ ਤੋਂ ਪਹਿਲਾਂ ਪਹਿਲਾਂ।
ਮੈਂ ਕਿਹਾ
ਤੇ ਜਦੋਂ ਕਿਤੇ ਮਾੜਾ ਜਿਹਾ ਨਾਂ ਲੈ ਲਈਏ ਨਾ ਉਦਾਂ ਹੀ ਮੰਨਤ ਤੂੰ ਪੜ੍ਹ ਕੇ ਤੇ ਫਿਰ ਕੀ ਕਰਨਾ ਜੇ ਤੂੰ ਬਾਹਰ ਚਲ ਗਈ ਮੇਰੀ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਮੈਂ ਹਾਏ ਕਿੱਦਾਂ ਘੱਲਣਾ ਵਾ ਕੁੜੀ ਨੂੰ ਹਨਾ ਬੜਾ ਹੋਰ ਤਰ੍ਹਾਂ ਹੁੰਦਾ ਵਾ ਵੀ ਹਾਏ ਇਹ ਤਾਂ ਦੋ ਸਾਲ ਹੀ ਰਹਿ ਗਏ ਆ ਜੇ ਪੜ੍ਹ ਲਿਆ ਇਹਨੇ ਬਾਹਰ ਜਾਂ ਹੋਰ ਕਿਤੇ ਜੇ ਨੌਕਰੀ ਕਰੇਗੀ ਜਿੱਥੇ ਵੀ ਕਰੇਗੀ ਤੇ ਕਿੱਦਾਂ ਹਿੰਮਤ ਪੈਣੀ ਆ ਆਪਣੇ ਆਪ ਨੂੰ ਬੱਚਿਆਂ ਨੂੰ ਦੂਰ ਕਰਨ ਦੀ।
ਹਾਂ ਹੁੰਦਾ ਹੀ ਆ ਹਲੇ ਮੰਨਤ ਦੀ ਤੁਹਾਨੂੰ ਇੰਨੀ ਫਿਕਰ ਨਹੀਂ ਕਿਉਂਕਿ ਮੰਨਤ ਹਰੇ ਹੋਰ ਹਿਸਾਬ ਦੀ ਆ। ਇਹ ਜ਼ਿਆਦਾ ਹੋਰ ਹਿਸਾਬ ਦੀ ਆ।
ਨਹੀਂ ਗਾਂਹ ਗਾਂਹ ਵੀ ਹੋ ਜੂਗੀ ਮੇਰੇ ਖਿਆਲ।
ਹੋ ਜੇ ਜਾਣੀ
ਨਹੀਂ ਹੋਣਾ
ਹੋ ਜਾਣਾ ਆਪਸ ਵਿੱਚ ਬਥੇਰਾ ਲੜਦੀਆਂ ਵਾ।
ਅੱਗੇ ਨਾ ਬੜਾ ਫਰਕ ਪੈਣ ਡਿਆ ਇਹਦਾ
ਆਹ ਆਪੇ ਲੜੀ ਜਾਂਦੀਆਂ।
ਮੰਨਤ ਆਂਦੀ ਮੰਨਤ ਕਿ ਆ ਕਹਿੰਦੇ ਦੋਵੇਂ ਇੰਨਾ ਜ਼ਿਆਦਾ ਲੜਦੇ ਇੱਕ ਦੂਜੇ ਨੂੰ ਫਿਰ ਮਾਰਨ ਤੱਕ ਪੈਂਦੇ ਆ।
ਇਹ ਆਹੋ ਲੜਦੇ ਵੀ ਹੈਗੇ ਆ ਤੇ ਪਰ ਖੇਡਦੇ ਵੀ ਇਕੱਠੇ ਹੀ ਆ।
ਇੱਕ ਦਿਨ ਨਾ ਚਿੜੀ ਛਿੱਕਾ।
ਖੇਡਣ ਡਈਆਂ ਮਾਵਾਂ ਧੀਆਂ ਰਾਤ ਤੇ ਮੈਂ ਇੱਧਰ ਨੂੰ ਘੁੰਮਣ ਡਈ ਤੇ ਮੈਂ ਘੁੰਮਦੀ ਘੁੰਮਦੀ ਉੱਥੇ ਖਲੋ ਗਈ।
ਇਕੱਠਿਆਂ ਖੇਡਾਂ
ਕਹਿੰਦੀ ਹਾਏ ਚਾਚੀ ਵੇਖਣ ਡਈ। ਮੈਂ ਰਾਤ ਜਾਗਦੀ ਉੱਥੇ ਇਕੱਠੀ ਉਹਨੇ ਛਿੱਕਾ ਸੁੱਟਤਾ ਜਿਹੜੀ ਛਿੱਕਾ ਨੇ ਕਹਿੰਦੀ ਹਾਏ ਚਾਚੀ ਵੇਖਣ ਡਈ।
ਉੱਥੇ ਹੀ ਉੱਥੇ ਹੀ ਬਹਿ ਗਈ ਆ ਚਾਚੀ ਮੈਂ ਚਾਚੀ ਨੂੰ ਕੀ ਕਹਿ ਦੇਣਾ ਤੈਨੂੰ
ਉਹ ਗੁਰਮੇਹਰ ਵਾਲੇ ਕੇ ਵੀਰ ਜੀ
ਕਮਲ ਤੁਹਾਡੇ ਉੱਤੇ ਮੱਛਰ ਹੀ ਨਹੀਂ ਹੈਗਾ। ਇੱਧਰ ਭਾਬੀ ਦੇ ਲੂਮਣਾ ਲੱਗਾ ਤੇ ਨਹੀਂ ਹੈਗਾ ਅੱਗੇ ਵੀ ਹੈਗਾ ਵੇਖ ਲਓ ਇਹਨਾਂ ਨੂੰ ਲੜਦਾ ਵੀ ਨਹੀਂ ਇਹਨਾਂ ਨਾਲ ਲੜਦਾ ਵੀ ਨਹੀਂ ਮੱਛਰ।
ਓਏ ਤੁਸੀਂ ਕਾਂਡੇ ਜੇ? ਹੈ? ਆ ਜਾ ਬਾ ਇੱਧਰ ਆਇਆ ਪੁੱਤ ਇੱਧਰ ਆਇਆ।
ਵਿੱਕੀ ਨੇ ਆਪਣੇ ਉਹ ਵੇਖ ਲਾ ਵਿੱਕੀ ਦੇ ਸਿਰ ਤੇ ਕਿੰਨਾ ਮੱਛਰ ਕਵਲ ਦੇ ਸਿਰ ਤੇ ਹੈ ਨਹੀਂ ਇੱਧਰ ਪ੍ਰੀਤੀ ਦੇ ਸਿਰ ਤੇ ਹੈ ਨਹੀਂ
ਹਾਏ ਮ- ਮੱਛਰ ਤਾਂ ਇੰਨਾ ਲੜਦਾ ਨਾ।
ਕਰਮਾਂ ਵਾਲੇ ਆ ਅਸੀਂ।
ਕਰਮਾਂ ਵਾਲੇ
ਕੱਲ ਪਤਾ ਕੀ ਹੋਇਆ
ਤੁਹਾਡੇ ਸਿਰ ਤੇ ਕਿੰਨਾ
ਮੱਛਰ ਨਹੀਂ ਲੜਦਾ।
ਕੱਲ ਪਤਾ ਕੀ ਹੋਇਆ? ਕੱਲ ਸੌਣ ਲੱਗੇ ਤੇ ਮੈਂ ਉਹ ਅਲ- ਅੰਦਰ ਨਾ ਆਲ ਆਊਟ ਲਾਇਆ ਇਹਨਾਂ ਨੇ ਆਲ- ਤੁਸੀਂ ਲਾਇਆ ਸੀ ਨਾ ਆਲ ਆਊਟ ਲਾਇਆ ਤੇ ਉਹ ਮੱਛਰ ਮਰੇ ਹੈ ਨਾ ਅਸੀਂ ਆਖਿਆ ਮੱਛਰ ਪਤਾ ਨੀ ਕਿਉਂ ਨਹੀਂ ਮਰਨ ਡਿਆ।
ਇਹ ਆ ਵੇ ਵਿੱਕੀ ਦੇ ਸਿਰ ਤੇ ਆ ਗਿਆ ਹੁਣ ਲੋਨ
ਉਹ ਮੱਛਰ ਕਿੱਦਾਂ ਕੰਨਾਂ ਚ ਕੰਨਾਂ ਚ ਘੂੰ ਘੂੰ ਕਰਦਾ। ਬੜੀ ਨੀਂਦ ਆਈ ਤੇ ਕੰਨਾਂ 'ਚ ਨਾ ਘੂੰ ਘੂੰ ਕਰੀਏ ਤੇ ਮੈਂ ਕਿਹਾ ਚੁੱਪ ਹੀ ਰਹਿਣਾ ਹੁਣ ਇਹਨੂੰ ਲਾਗੇ ਚੰਗੀ ਤਰ੍ਹਾਂ ਆ ਲੈਣ ਤੇ ਫਿਰ ਮਾਰਨਾ
ਨੰਨਾ ਚ ਨੰਨਾ ਨੰਨਾ ਚ ਕੰਨਾਂ ਚ।
ਹੂੰ।
ਸੁੱਤੀ ਆ ਮੈਂ ਉਹ ਜਦੋਂ ਇੱਥੇ ਘੂੰ ਨਾ ਵੱਟ ਕੇ ਚਪੇੜ ਮਾਰੀ ਆਉਂ ਕਰਕੇ ਮੱਛਰ ਭੱਜ ਗਿਆ ਚਪੇੜ ਮੇਰੀ ਵੱਜ ਗਈ।
ਵਸਾ ਕੇ ਮਾਰਿਆ
ਦੋ ਤਿੰਨ ਏਦਾਂ ਮਾਰਿਆ। ਫਿਰ ਮੈਂ ਕਿਹਾ ਮੱਛਰ ਲੜਨ ਕੋ ਡਿਆ ਵਾ। ਜਦੋਂ ਮੈਂ ਦੋ ਤਿੰਨ ਏਦਾਂ ਕਰਿਆ ਹੱਥ ਪੈਰ ਮਾਰੇ ਇਹਨਾਂ ਨੇ ਆਲ ਆਊਟ ਬਦਲਦਾ। ਜਦੋਂ ਸਵੇਰੇ ਵੇਖਿਆ ਤਾਂ ਆਲ ਆਊਟ ਦੇ ਵਿੱਚ ਉਹ ਹੁੰਦੀ ਹੈ ਨਾ ਜਿਹੜੀ ਅਹ, ਮੱਛਰ ਤੇਲ ਵਾਲੀ ਹੁੰਦੀ ਕੁੰਡੀ ਜੀ ਉਹ ਹੈ ਹੀ ਨਹੀਂ ਵਿੱਚ ਟੁੱਟੀ ਪਈ ਸੀ। ਇਹ ਮੱਛਰ ਤਾਂ ਤਾਂ ਹੀ ਲੜਨ ਡਿਆ
ਚਲੋ
ਲੋਲ ਹੋ ਗਈ ਤੁਹਾਡੇ ਨਾਲ।
ਖਾ ਛੜਿਆ ਵਾ ਤੇ ਤੂੰ ਹੀ ਅਗਲੇ ਲਾਉਣੀ ਆ।
ਨਵ ਬਹੁਤ ਵਧੀਆ ਕੰਗ੍ਰੈਚੁਲੇਸ਼ਨ ਤੈਨੂੰ
ਚੱਲੀਏ ਹੁਣ ਅਸੀਂ ਆਪਣੇ ਘਰਾਂ ਨੂੰ
ਚੱਲੀਏ ਅਸੀਂ ਵਤਨਾਂ ਨੂੰ
ਪੁੱਤ ਹੈ
ਹਾਂ
ਅਸੀਂ ਵਤਨਾਂ ਨੂੰ ਚੱਲੀਏ।
ਧੰਨਵਾਦ ਕਰ।
ਬਹਿ ਜਾਓ ਭਰਾ ਰੌਣਕ ਲੱਗੀ ਆ।
ਬਦਨਾ 'ਚ ਬੈਠੇ ਜੇ ਕਿੱਥੇ ਬੈਠੇ ਜੇ ਕਿ
ਘਰੋਂ ਬਾਹਰ ਬੈਠੇ ਆ।
ਦਾਣਾ ਦਾਣਾ ਪਾਣੀ ਚੁਗ ਲਿਆ ਹੁਣ ਚੱਲੀਏ ਪੰਛੀ ਜਾਣ ਹੁਣ ਘਰਾਂ ਨੂੰ।
ਆਹੋ। ਪੰਛੀ ਹੁਣ ਮਾਰਨ ਨੂੰ ਡਾਰੀ।
ਚਲੋ ਜੀ।